ਨਹੀਂ, ਬੈਠਾ ਰਹਿ, ਬੈਠਾ ਰਹਿ, ਕੋਈ ਨਹੀਂ।
ਇੱਥੇ ਬਹਿ ਜਾ ਜਿੱਥੇ ਪੈਰ ਰੱਖੇ ਸੀ।
ਅਸੀਂ ਇਹ ਕਹਿਣਾ ਚਾਹੁੰਦੇ, ਸਾਡੇ ਲਿਫਟ ਪੰਪ ਹੀ ਇਸੇ ਤੇ ਸਾਡਾ ਕਾਰੋਬਾਰ ਹੈ ਜੀ, ਮੁੜ ਕੇ ਪਿੰਡ ਦਾ ਵਾਟਰ ਬਾਕਸ ਵੀ ਇਸੇ ਤੇ ਹੈ ਜੀ। ਜੇ ਮੰਨ ਲਾ ਵੀ ਪੁਲ ਢਹਿੰਦਾ, ਸਾਡੇ ਲਿਫਟ ਪੰਪ ਢਹਿ ਗਏ, ਸਾਡੀ ਜ਼ਮੀਨਾਂ ਬੇਕਾਰ ਹੈ ਜੀ।
ਤੇ ਪੁਲ ਨੂੰ ਕੀ ਕੀ ਹਾਲਤ ਪੁਲ ਦੀ?
ਪੁਲ ਦੀ ਖਸਤਾ ਹੀ ਹੈ, ਪੁਲ ਤਾਂ ਖਤਮ ਹੀ ਹੈ ਇਹ ਤਾਂ।
ਹਾਦਸੇ ਵੀ ਹੁੰਦੇ ਆ?
ਹਾਂਜੀ, ਬਹੁਤ ਦੋ ਤਿੰਨ ਵਾਰੀ ਬੱਸਾਂ ਵੀ ਵਿੱਚ ਉਤਰੀਆਂ, ਟਰੱਕ ਵੀ ਉਤਰੇ ਤੁਹਾਡੇ ਦਿਨ।
ਕੀ ਮੰਗ ਹੈ ਜੀ ਤੁਹਾਡੀ?
ਮੰਗ ਹੈ ਵੀ ਸਾਡਾ ਪੁਲ ਇਹ ਇੱਥੇ ਸਾਡਾ ਇਹ ਰਹਿਣਾ ਚਾਹੀਦਾ। ਜੇ ਉਹ ਬਣਦਾ ਤੇ ਸਾਨੂੰ ਕੋਈ ਦਿੱਕਤ ਨਹੀਂ, ਬਣਵਾ ਲੈਣ, ਸਾਨੂੰ ਨੀ ਕੋਈ ਦਿੱਕਤ। ਇਹ ਸਾਡਾ ਮਨਜ਼ੂਰੀ ਇੱਥੇ ਹੋਇਆ ਜੀ। ਸਾਡੇ ਲਿਫਟ ਪੰਪ ਇਸੇ ਦੇ ਉੱਤੇ ਆ ਸਾਡਾ। ਜੇ ਮੰਨ ਲਾ ਅੱਜ ਆਵੇ ਢਹਿੰਦਾ, ਬੁਰਜੀਆਂ ਢਹਿ ਗਈਆਂ, ਸਾਡੇ ਲਿਫਟ ਪੰਪ ਤਾਂ ਖਤਮ ਹੈ ਜੀ।
ਕਿੰਨਾ ਪੁਰਾਣਾ ਪੁਲ ਹੈ ਇਹ?
ਪੁਲ 54 ਦਾ ਬਣਿਆ ਜੀ।
ਕਿਹੜਾ ਪਿੰਡ ਹੈ?
ਫਿੱਡੇ ਕਲਾਂ ਜੀ। ਆਪਣੇ ਕੋਲੇ ਸਰਪੰਚੀ ਵੀ ਆਪਣੇ ਕੋਲੇ ਮੌਜੂਦਾ ਸਰਪੰਚੀ। ਤੇ ਸਾਨੂੰ ਆਇਆ ਜੀ, ਇਹ ਵੀ ਪੁਲ ਬਣੇ ਤੇ ਉਹ ਵੀ ਬਣ ਜੇ, ਉਹਨਾਂ ਦਾ ਕੋਈ ਚੱਕਰ ਨਹੀਂ ਪਿੰਡ ਦਾ। ਕਿਉਂ ਜਿਹੜੇ ਉਧਰ ਬੰਦੇ ਖੜੇ ਆ, ਉਹਨਾਂ ਦੇ ਅੰਡਰਗਰਾਉਂਡ ਵੀ ਇੱਥੇ ਆ ਤੇ ਪੀਣ ਵਾਲਾ ਪਾਣੀ ਵੀ ਇੱਥੇ ਆ। ਦੇਖ ਲਓ, ਪੰਜ ਅੰਡਰਗਰਾਉਂਡ ਆ ਇਸ ਪੁਲ ਤੇ, ਤੇ ਛੇਵਾਂ ਹੋ ਗਿਆ ਪਾਣੀ ਵਾਲਾ ਵੀ। ਚਲੋ ਉਹ ਵੀ ਬਣਦਾ, ਆਪਾਂ ਤਾਂ ਸਹਿਮਤ ਅਸੀਂ ਤਾਂ ਉਹਨਾਂ ਨਾਲ ਵੀ ਬਣੇ ਤੇ, ਪਰ ਇਹ ਸਾਨੂੰ ਥੋੜਾ ਜ਼ਰੂਰੀ ਆ ਵੀ ਇਹ ਵੀ ਬਣ ਜੇ, ਪਹਿਲਾਂ ਇਹ ਬਣ ਜੇ, ਮੁੜ ਕੇ ਉਹ ਬਣ।
ਕਿਵੇਂ ਹੈ?
ਹਾਲਤ ਖਰਾਬ ਹੀ ਹੈ ਇਹਦੀ ਜੀ। ਆ ਡਿੱਗਿਆ ਪਿਆ, ਦੇਖ ਲਓ ਸਾਈਡ ਤੋਂ।
ਕਿੰਨੇ ਸਾਲ ਦਾ ਹੋ ਗਿਆ ਬਣੇ?
ਇਹ 54 ਦਾ ਬਣਿਆ, 1900।
ਤੁਹਾਡੀ ਹੁਣ ਕੀ ਮੁੱਖ ਮੰਗ ਹੈ ਵੀ ਇਹ ਬਣਨਾ ਚਾਹੀਦਾ?
ਸਾਨੂੰ ਇਹ ਹੈ ਵੀ ਇਹ ਵੀ ਬਣਨਾ ਚਾਹੀਦਾ, ਪਾਸ ਹੋਇਆ ਵਿਆ, ਤੇ ਉਹ ਵੀ ਬਣਦਾ, ਉਹ ਵੀ ਬਣੇ, ਸਾਨੂੰ ਕਿਸੇ ਤੇ ਇਤਰਾਜ਼ ਨਹੀਂਗਾ।
ਸਰਕਾਰ ਵੱਲੋਂ ਹੁਣ ਰਿਪੇਅਰ ਦੇ ਨਕਸ਼ੇ ਪਾਸ ਕੀਤੇ ਗਏ ਆ ਜਾਂ ਨਵੇਂ ਪੁਲ ਦੇ ਨਕਸ਼ੇ?
ਨਹੀਂ, ਨਵੇਂ ਦੇ ਕਰੇ।
ਤੁਸੀਂ ਹੁਣ ਰਿਪੇਅਰ ਦੀ ਮੰਗ ਕਰ ਰਹੇ ਹੋ ਜਾਂ ਨਵੇਂ ਦੀ?
ਅਸੀਂ ਤਾਂ ਨਵੇਂ ਦੀ ਕਰਦੇ ਹਾਂ ਵੀ ਦੋਵੇਂ ਨਵੇਂ ਹੀ ਬਣਨ, ਉਹ ਵੀ ਬਣ ਜੇ, ਇਹ ਵੀ ਬਣ ਜੇ।
ਕਾਫੀ ਪਿੰਡਾਂ ਦੇ ਲੋਕਾਂ ਨੂੰ ਇੱਥੇ ਇਕੱਠੇ ਹੋਣਾ ਪੈ ਗਿਆ।
ਇਹ ਜੀ ਇੱਕ ਸਾਡੀ ਬਹੁਤ ਪੁਰਾਣੀ ਮੰਗ ਸੀ ਇੱਕ ਪੁਲ ਦੀ, ਜੋ ਕਿ ਅੱਜ ਤੋਂ ਜਦੋਂ ਨਹਿਰਾਂ ਬਣੀਆਂ 65-70 ਸਾਲ ਪਹਿਲਾਂ ਦੀ ਗੱਲ ਆ ਵੀ ਪੁਲ ਇੱਥੇ ਪਾਸ ਸੀ, ਕੁਝ ਕਾਰਨਾਂ ਕਰਕੇ ਇੱਥੋਂ ਪੁਲ ਚੱਕਿਆ ਗਿਆ ਸੀ। ਅਸੀਂ ਉਹੀ ਮੰਗ ਸੀ, ਬਹੁਤ ਜ਼ਿਆਦਾ ਸਾਡੀ ਲੰਮੀ ਪੁਰਾਣੀ ਮੰਗ ਹੈ, ਕਾਫੀ ਸਰਕਾਰਾਂ ਇੱਥੇ ਆਉਂ ਜਾਂਦੀਆਂ ਰਹੀਆਂ, ਪਰ ਹੁਣ ਆ ਕੇ ਸਾਡੀ ਮੰਗ ਨੂੰ ਬੂਰ ਪੈਣ ਲੱਗਿਆ ਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ ਵੀ ਸਾਡਾ ਪੁਲ ਇਹ ਜੁੜਦਾ ਜਿਹੜਾ ਇਹ ਫਿਰੋਜ਼ਪੁਰ ਤੋਂ ਡੱਬ ਵਾਲੀ, ਡੱਬ ਵਾਲੀ ਤੋਂ ਅੰਮ੍ਰਿਤਸਰ ਨੂੰ ਜੋੜਦਾ ਸਾਨੂੰ ਪੁਲ। ਤੇ ਕਾਫੀ ਸਾਡੇ ਇਲਾਕੇ ਦੇ ਹੀ 25-30 ਪਿੰਡ ਤੋਂ 50 ਪਿੰਡ ਸਾਡੇ ਇਲਾਕੇ ਦੇ ਪੂਰੇ, ਜਾਣੀ ਕਿ ਸਾਨੂੰ 100-200 ਪਿੰਡ ਦਾ ਸਾਨੂੰ ਤਕਰੀਬਨ ਇਹ ਹੈਗਾ, ਯਾਨੀ ਕਿ ਸਾਨੂੰ ਕਾਫੀ ਲੰਮੀ ਸਹੂਲਤ ਮਿਲੂਗੀ। ਇੱਕ ਸਾਨੂੰ ਨਿਜਾਤ ਮਿਲੂਗੀ ਇੱਥੋਂ, ਕੁਛ ਡਕੈਤੀਆਂ ਹੁੰਦੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਤੇ ਇੱਕ ਦੋ ਹਾਦਸੇ ਵੀ ਕਾਫੀ ਹੋ ਗਏ ਆ। ਪਿੱਛੇ ਵੀ ਇੱਕ ਮੁੰਡਾ ਥੋੜ੍ਹੇ ਦਿਨ ਹੋ ਗਏ ਬਚਿਆ। ਪਿੱਛੇ ਇੱਕ ਸਾਡੇ ਇਲਾਕੇ 'ਚੋਂ ਇੱਥੋਂ ਦਾਨਾ ਰਮਾਣਾ ਪਿੰਡ, ਉੱਥੋਂ ਦੀ ਦੋ ਬੇਟੀਆਂ ਸੀ, ਉਹ ਨਹਿਰ 'ਚ ਡਿੱਗ ਪਈਆਂ ਹਾਦਸੇ ਕਰਕੇ। ਇੱਕ ਸਾਡੇ ਬਾਬਾ ਫਰੀਦ ਸਕੂਲ ਦੀ ਬੱਸ ਸੀਗੀ, ਉਹਦੇ ਵਿੱਚ ਇੱਕ ਸਾਡੀ ਬੱਚੀ ਦਾ ਨੁਕਸਾਨ ਹੋਇਆ, ਕੁਦਰਤੀ ਇੱਕ ਉਸ ਕਾਰਨ ਕਰਕੇ ਬੱਚੀ ਇੱਕ ਹੀ ਸੀ, ਉਹਦਾ ਵੀ ਇੱਕ ਘਰ ਦਾ ਚਿਰਾਗ ਬੁਝ ਗਿਆ ਸੀ ਸਾਡਾ। ਇਹ ਸਾਡੀ ਬਹੁਤ ਪੁਰਾਣੀ ਮੰਗ ਸੀ। ਅਸੀਂ ਬਹੁਤ ਧੰਨਵਾਦ ਕਰਦੇ ਸਰਕਾਰ ਦਾ ਤੇ ਇਲਾਕੇ ਸੰਗਤਾਂ ਦਾ ਜਿਨ੍ਹਾਂ ਦਾ ਸਹਿਯੋਗ ਹੈ। ਸਾਡੇ ਆਹ ਇਲਾਕੇ ਦੇ ਸਾਰੇ ਡੱਗੋ ਰਮਾਣਾ, ਰੱਤੀ ਰੋੜੀ, ਕੰਮਿਆਣਾ, ਮਰਾੜ, ਮੋਤਰੇ ਵਾਲਾ, ਚੱਕ ਮੋਤਰੇ ਵਾਲਾ, ਬਰੀ ਵਾਲਾ, ਸਰਾਇਨਾ ਕੇ ਸਾਰੇ ਇਲਾਕੇ ਦੇ ਲੋਕ ਸਾਡੇ ਇਕੱਠੇ ਹੋਏ ਆ ਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ, ਸਾਡਾ ਪੁਲ ਜਲਦੀ ਤੋਂ ਜਲਦੀ ਸਾਡਾ ਬਣਾਇਆ ਜਾਵੇ।
ਕਿੰਨਾ ਕੁ ਬਜਟ ਹੈ ਇਹਦਾ? ਕਿੰਨਾ ਕੁ ਬਜਟ ਹੈ ਇਸ ਦਾ ਤੇ ਕਿੱਦਾਂ ਕਦੋਂ ਤਿਆਰ ਹੋਊ?
ਇਹ ਜੀ 33 ਫੁੱਟ ਸਾਡਾ ਪੁਲ ਪਾਸ ਹੋਇਆ ਜੀ ਤੇ 11 ਤੋਂ 12 ਕਰੋੜ ਦਾ ਇਹਦਾ ਬਜਟ ਹੈ। ਹਾਂਜੀ,
ਤੇ ਲਗਭਗ ਹੁਣ ਕਦੋਂ ਤੱਕ ਤਿਆਰ ਹੋਣ ਦੀ ਉਮੀਦ ਹੈਗੀ?
ਇਹ ਜੀ ਬਸ ਸਾਨੂੰ ਆਹ ਸੋਮਵਾਰ ਤੋਂ ਸਾਡਾ ਮਾਲਕ ਕਿਰਪਾ ਕਰੇ ਤੇ ਸਾਨੂੰ ਸੋਮਵਾਰ ਤੋਂ ਪੁਲ ਦੀ ਸਟਾਰਟਿੰਗ ਓਪਨਿੰਗ ਹੋ ਜਾਣੀ ਹੈ ਜੀ।
ਕੁਝ ਲੋਕ ਕਹਿ ਰਹੇ ਜਿਹੜਾ ਪੁਰਾਣਾ ਪੁਲ ਹੈ ਉਹ ਢਹਿ ਰਿਹਾ, ਇਹਦੇ ਨਾਲ ਕਾਰਨ ਉਹ ਵੀ ਇਕੱਠੇ ਹੋ ਰਹੇ, ਸਵਾਲ ਖੜੇ ਕਰ ਰਹੇ।
ਨਹੀਂ, ਉਹ ਕੁਛ ਗਲਤਫਹਿਮੀਆਂ ਦਾ ਸ਼ਿਕਾਰ ਹੈ ਜੀ। ਅਸੀਂ ਉਹ ਸਾਡਾ ਪੁਲ ਸਾਡੇ ਉਹਦੇ ਵਿੱਚ ਹਿੱਸਾ ਹੀ, ਸਾਡੇ ਪਿੰਡ ਦੇ 6 ਲੈਫਟ ਪੰਪ ਹੈ ਜੀ ਉਸ ਤੋਂ, ਯਾਨੀ ਕਿ ਤਕਰੀਬਨ ਸਾਡੇ ਪਿੰਡ ਦਾ ਮਰਲਾ ਮਰਲਾ ਜ਼ਮੀਨ ਦਾ ਉਸ ਤੋਂ ਪਾਣੀ ਲੱਗਦਾ ਜੀ। ਅਸੀਂ ਉਹਨਾਂ ਨਾਲ ਹੈ, ਉਹ ਪੁਲ ਕਦੇ ਵਾਸਤੇ ਨਾ ਢਹਿਣ ਦੇਵਾਂਗੇ। ਜੇ ਉਹਦੀ ਸਮੱਸਿਆ ਆਉਂਦੀ ਹੈ ਕਿਤੇ ਜਾ ਕੇ ਮੰਨ ਲਾ ਵੀ ਪੁਲ ਕੰਡਮ ਹੋ ਜਾਂਦਾ, ਅਸੀਂ ਨਾਲ ਸਹਿਯੋਗ ਤੋਂ ਸਰਕਾਰ ਤੋਂ ਮੰਗ ਕਰਾਂਗੇ ਵੀ ਉਹ ਪੁਲ ਜਦੋਂ ਸਮਾਂ ਆਇਆ ਸਾਨੂੰ ਉਹ ਵੀ ਬਣਾ ਕੇ ਦਿੱਤਾ ਜਾਵੇ। ਅਸੀਂ ਨਾਲ ਖੜਾਂਗੇ। ਸਾਡੇ ਦਾ ਇੱਕ ਮਰਲੇ ਮਰਲੇ ਜ਼ਮੀਨ ਨੂੰ ਪਾਣੀ ਉੱਥੋਂ ਲੱਗਦਾ ਜੀ। ਸਾਡੇ ਪਿੰਡ ਨੂੰ ਨਹੀਂ ਲੱਗਦਾ, ਇੱਥੋਂ ਰੱਤੀ ਰੋਡ, ਸੌਰੀ, ਚੱਕ ਕਲਿਆਣ, ਚੱਕ ਮੋਦੇ ਵਾਲਾ, ਉਹਨਾਂ ਪਿੰਡਾਂ ਨੂੰ ਪਾਣੀ ਲੱਗਦਾ। ਉਹ ਸਾਡੇ ਨਾਲ ਸਹਿਮਤ ਹੈ ਇਸ ਪੁਲ ਬਣਨ ਦੇ ਨਾਲ। ਇਹ ਵਿਸ਼ਾ ਹੀ ਵੱਖਰਾ ਜੀ। ਇੱਕ ਸਾਡਾ ਪੁਲ ਸਾਨੂੰ ਬਹੁਤ ਇਲਾਕੇ ਨੂੰ ਜੋੜਦਾ, ਕਸਬਾ ਬਣਦਾ, ਸਾਨੂੰ ਉਮੀਦ ਹੈ ਇੱਥੇ ਵੀ ਕਾਫੀ ਸਾਡਾ ਏਰੀਆ ਡਿਵੈਲਪਮੈਂਟ ਹੋ ਸਕਦਾ। ਉਹ ਸਾਡਾ ਵੱਖਰਾ ਵਿਸ਼ਾ ਜੀ, ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ।
ਓਕੇ। ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਆਪ ਪੁਲ ਨੂੰ ਲੈ ਕੇ ਅੱਜ ਇਕੱਠ ਹੋਇਆ ਵੱਡਾ, ਤੁਹਾਡੀ ਜ਼ਮੀਨ ਵੀ ਲੱਗਦੀ ਹੈ ਦੱਸਿਆ ਜਾ ਰਿਹਾ ਕਿ ਦੋਨੇ ਪਾਸੇ।
ਹਾਂਜੀ, ਆਪਣੀ ਜ਼ਮੀਨ ਦੋਵੇਂ ਪਾਸੇ ਲੱਗਦੀ ਆ। ਜ਼ਮੀਨ ਆਪਾਂ ਜਗ੍ਹਾ ਛੱਡੀ ਹੋਈ ਹੈ ਤੇ ਆਪਾਂ ਪੂਰੇ ਸਹਿਮਤ ਹਾਂ ਤੇ ਪਿੰਡਾਂ ਦਾ ਸਾਰਿਆਂ ਦਾ ਸਹਿਯੋਗ ਆ ਪੂਰਾ ਨਾਲ। ਤੇ ਜਿੰਨੀ ਆਪਣੀ ਕੋਈ ਜਗ੍ਹਾ ਆਊਗੀ ਵੀ ਜਾਂ ਕੋਈ ਟਰੈਕਟਰਾਂ ਦੀ ਕੋਈ ਲੋੜ ਪਈ ਲਾਉਣ ਦੀ ਵੀ, ਜਿੱਥੋਂ ਤਾਈਂ ਸਹਿਯੋਗ ਆਪਾਂ ਹੀ ਫੁੱਲ ਦੇਵਾਂਗੇ, ਆਪਾਂ ਪੁਲ ਦੇ ਨਾਲ ਸਹਿਮਤ ਹਾਂ ਜੀ।
ਕਿੰਨੇ ਚਿਰ ਤੋਂ ਬਾਅਦ ਹੁਣ ਪੁਲ ਬਣਨ ਲੱਗਾ ਹੈ?
ਇਹ 70 ਸਾਲ ਦੇ ਹੋਣਾ ਜੀ।
ਜੇਕਰ ਠੇਕੇਦਾਰ ਨੂੰ ਕਿਤੇ ਨਾ ਕਿਤੇ ਲੋੜ ਪੈਂਦੀ ਹੈ ਤੁਹਾਡੀ, ਜੇਕਰ ਮਿੱਟੀ ਦੀ ਲੋੜ ਪੈਂਦੀ ਪਾਉਣ ਦੀ, ਤੁਸੀਂ ਸਹਿਮਤ ਹੋ ਨਾਲ?
ਪੂਰਾ ਸਹਿਯੋਗ ਦੇਵਾਂਗੇ ਜੀ। ਹਾਂਜੀ, ਸਾਡੇ ਪਿੰਡ ਦੋ ਕਲੱਬ ਆ ਜੀ, ਦੋਵੇਂ ਕਲੱਬ ਅਸੀਂ ਸਹਿਮਤ ਹਾਂ ਜੀ। ਨਾਲ ਕਲੱਬ ਮੁੰਡੇ ਵੀ ਲੱਗਾਂਗੇ, ਟਰੈਕਟਰ ਵੀ ਲਾਵਾਂਗੇ, ਜਿੱਥੋਂ ਤਾਈਂ ਅਸੀਂ ਹੋਇਆ ਅਸੀਂ ਪੂਰਾ ਸਹਿਯੋਗ ਦੇਵਾਂਗੇ। ਬਾਕੀ ਇਹ ਗੱਲ ਆ ਜੀ, ਸਾਡੇ ਹੁਣ ਸਾਡੇ ਪਿੰਡ ਦੀ ਵੀ ਟੀਮ ਰਹੀ ਆ, ਮੁੰਡੇ ਨਹਿਰ ਤੇ ਇੱਥੇ ਮਿਹਨਤ ਲਾਉਂਦੇ ਆ, ਡੱਗੋ ਰਮਾਣੇ ਦੇ ਹੈਗੇ ਆ, ਇੰਟਰਨੈਸ਼ਨਲ ਮੁੰਡੇ ਆ, ਨਹਿਰ ਤੇ ਇਕੱਠੇ ਹੁੰਦੇ ਆ। ਇੱਥੇ ਸਾਡੀ ਏਕਤਾ ਬਣਦੀ ਆ, ਅਸੀਂ ਹੋ ਸਕਦਾ ਸਟੇਡੀਅਮ ਵੀ ਬਣਾ ਸਕਦੇ ਹਾਂ।
ਠੀਕ।
ਇਹ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹਾਂ ਜੀ।
ਪਿੰਡ ਫਿੱਡੇ ਕਲਾਂ ਜੀ, ਜ਼ਿਲ੍ਹਾ Faridkot, ਤੇ ਪਿੰਡ ਫਿੱਡੇ ਕਲਾਂ ਦੇ ਅਸੀਂ ਮੌਜੂਦਾ ਸਰਪੰਚ ਹਾਂ। ਤੇ
ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪਿੰਡਾਂ ਦੇ ਲੋਕ ਇਕੱਠੇ ਹੋਏ ਹੈ, Faridkot ਤੇ ਸ੍ਰੀ ਮੁਕਤਸਰ ਸਾਹਿਬ ਦੋਨਾਂ ਜਿਹੜੇ ਜ਼ਿਲ੍ਹਿਆਂ ਦੇ।
ਬਹੁਤ ਵਧੀਆ, ਇਹ ਦੋਨੇ ਮੁੱਦੇ ਹੀ ਵਧੀਆ, ਉਹ ਵੀ ਮੁੱਦਾ ਵਧੀਆ, ਇਹ ਵੀ ਵਧੀਆ। ਕਿਉਂ ਪੁਲ ਆਪਾਂ ਨੂੰ ਦੋਵੇਂ ਹੀ ਬਣਨੇ ਚਾਹੀਦੇ ਆ, ਉਹ ਵੀ ਬਣਨਾ ਚਾਹੀਦਾ, ਇਹ ਵੀ ਬਣਨਾ ਚਾਹੀਦਾ। ਕਿਉਂ ਇੱਥੋਂ ਸਿੱਧਾ ਚੱਲ ਹੋ ਜੂਗਾ ਤੇ ਉੱਥੇ ਸਾਡੇ ਅੰਡਰਗਰਾਊਂਡ ਆ, ਪੀਣ ਵਾਲਾ ਪਾਣੀ ਆ, ਵੀ ਦੋਵੇਂ ਹੀ ਪੁਲ ਬਣਨੇ ਚਾਹੀਦੇ ਆ।
ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਕਿਉਂ ਪਈ ਕਿ ਇਹ ਕਿਤੇ ਨਾ ਕਿਤੇ ਕਹਿ ਰਹੇ ਵੀ ਪੁਲ ਨਹੀਂ ਬਣਨਾ ਚਾਹੀਦਾ?
ਬਸ ਇਹ ਇੱਕ ਮਾੜਾ ਜਿਹਾ ਜਾਣੀ ਕਿ ਅਲੱਗ ਹੋ ਜਾਂਦਾ, ਜਿਵੇਂ ਕਿਸੇ ਨੂੰ ਨਹੀਂ ਪਤਾ ਹੁੰਦਾ ਗਾ ਵੀ ਦੋ ਥਾਈਂ ਇਕੱਠ ਹੋ ਗਿਆ, ਇੱਥੇ ਹੋ ਗਿਆ, ਉੱਥੇ, ਇਹਦੇ 'ਚ ਫਰਕ ਤਾਂ ਕੋਈ ਨਹੀਂ ਗਾ। ਤੇ ਪਰ ਸਾਰੇ ਬੰਦੇ ਹੀ ਸਹਿਮਤ, ਇਹ ਵੀ ਸਹਿਮਤ ਆ ਉੱਥੇ ਬੰਨ 'ਚ ਪੁਲ, ਅਸੀਂ ਵੀ ਸਹਿਮਤ ਆ।
ਇਹ ਜਿਹੜਾ ਪੁਲ ਬਣ ਰਿਹਾ, ਕਿੱਥੋਂ ਤੋਂ ਕਿੱਥੋਂ ਤੱਕ ਬਣੂਗਾ?
ਇਹ ਇੱਥੋਂ ਡੱਗੋ ਰਮਾਣਾ ਹੋ ਗਿਆ Faridkot, ਦਾਨਾ ਰਮਾਣਾ ਤੇ ਰੱਤੀ ਰੋੜੀ ਹੋ ਗਿਆ, ਕੰਮਿਆਣਾ ਹੋ ਗਿਆ ਤੇ ਉਧਰ ਹਰਗੀ ਵਾਲਾ ਹੋ ਗਿਆ ਤੇ ਉਧਰਲੇ ਪਿੰਡਾਂ ਨੂੰ ਹੋ ਗਿਆ ਸਰ।
Faridkot ਅਗਰ ਮੁਕਤਸਰ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਪਿੰਡਾਂ ਨੂੰ ਫਾਇਦਾ ਹੋਊਗਾ ਇਹਦਾ?
ਇਹ ਸਾਰੇ ਪਿੰਡਾਂ ਨੂੰ ਹੀ ਫਾਇਦਾ ਹੋਊ, ਇੱਧਰਲਿਆਂ ਨੂੰ ਵੀ, ਇੱਧਰਲਿਆਂ ਨੂੰ।
ਲਗਭਗ ਕਿੰਨੇ ਪਿੰਡ ਹੋਣਗੇ ਇੱਧਰ ਸਾਰੇ ਦੋਨੋਂ ਜੁੜ ਕੇ?
ਇੱਧਰ 200-250 ਪਿੰਡ ਹੋਊਗਾ ਜੀ। ਇਹਨਾਂ ਨੂੰ ਹਾਂ ਸਿੱਧਾ ਇੱਥੋਂ ਕਿੱਥੋਂ ਜਾ ਵੜਨਾ, ਕਿੱਥੋਂ ਉੱਧਰੋਂ ਵਲ ਕੇ ਆਉਣਾ ਉਹਨਾਂ ਨੇ, ਔਖਾ ਤਾਂ ਸਿੱਧਾ ਦਾ ਸਿੱਧਾ ਹੀ ਰਸਤਾ। ਦੋਵੇਂ ਹੀ ਪੁਲ ਬਣਨੇ, ਉਹ ਵੀ ਬਣੇ, ਇਹ ਵੀ ਬਣੇ। ਕਿਉਂ ਕਿਸੇ ਨੂੰ ਪਿੰਡ 'ਚ ਇਤਰਾਜ਼ ਨਾ ਹੋਵੇ, ਅਸੀਂ ਤਾਂ ਸਾਂਝੇ ਬੰਦੇ ਆ ਬਈ ਉਹ ਪੁਲ ਵੀ ਜ਼ਰੂਰੀ ਆ, ਇਹ ਵੀ, ਕਿਉਂ ਸਾਡਾ ਪੀਣ ਵਾਲਾ ਪਾਣੀ ਵੀ ਉੱਥੇ ਆ ਤੇ ਲਿਫਟ ਪੰਪ ਆ ਪੰਜ ਸਾਡੇ ਉੱਥੇ, ਸਾਰਿਆਂ ਨੂੰ ਖੇਤਾਂ ਦਾ ਪਾਣੀ ਆ, ਉਹ ਵੀ ਬਣੇ, ਇਹ ਵੀ ਬਣੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ।